12 ਕੁ ਵਜੇ ਲੜਕੀਆਂ ਨੇ ਸਰਾਂ ਤੋਂ ਛੁੱਟੀ ਲਈ ਆ। ਸਰਾਂ ਨੂੰ ਆ ਕੇ ਪੀੜ ਦਰਦ ਦਾ ਆ ਕੇ ਤੇ ਛੁੱਟੀ ਲਈ ਇਹਨਾਂ ਨੇ।
ਉੱਥੇ ਅਰਜ਼ੀਆਂ ਦਿੱਤੀਆਂ ਸੀ?
ਹਾਂਜੀ।
ਅੱਛਾ ਜੀ।
ਉਹ ਲੜਕੀਆਂ ਚਲੇ ਗਈਆਂ ਨਾ ਤੇ ਇੱਕ ਸਵਾ ਇੱਕ ਦੇ ਨਾਲ ਸਰ ਨੂੰ ਪਤਾ ਨਹੀਂ ਕਿੰਨੇ ਦੱਸਿਆ ਗਿਆ ਵੀ ਲੜਕੀਆਂ ਇਸ ਰਸਤੇ ਜਾ ਰਹੀਆਂ, ਤੇ ਲੜਕੀਆਂ ਸਾਡੀਆਂ ਅਜੇ ਤੱਕ ਨਹੀਂ ਲੱਭੀਆਂ ਜੀ। ਛਾਣਬੀਣ ਕੀਤੀ 12-1 ਵਜੇ ਤੱਕ, ਅਸੀਂ 9 ਤਰੀਕ ਦੇ ਵਾਲੇ ਦਿਨ ਰਾਤ ਭੱਜੇ ਭੁੱਜੇ ਫਿਰਦੇ ਰਹੇ ਆ, ਨਹੀਂ ਸਾਨੂੰ ਲੜਕੀਆਂ ਮਿਲੀਆਂ।
ਅੱਛਾ। ਤੇ ਕੋਈ
ਸ਼ੱਕ ਸਰ ਸਾਨੂੰ ਕੁਝ ਸਮਝ ਨਹੀਂ ਆ ਰਹੀ ਅਜੇ, ਸ਼ੱਕ ਕਿੱਥੇ ਤੇ ਕਹਿ ਸਕਦੇ ਹਾਂ।
ਤੇ ਬੱਚਿਆਂ ਛੁੱਟੀ ਲੈ ਕੇ ਸਰ ਜੀ ਤੇ ਮਤਲਬ ਸਕੂਲੋਂ ਆ ਗਏ ਆ ਤੇ ਘਰੇ ਨਹੀਂ ਪਹੁੰਚੇ, ਉੱਥੋਂ ਹੀ ਛੁੱਟੀ ਲੈ ਕੇ ਤੇ।
ਤਿੰਨ ਲੜਕੀਆਂ ਸਕੂਲ ਦੇ ਵਿੱਚੋਂ ਛੁੱਟੀ ਲੈ ਕੇ ਹੋਈਆਂ ਲਾਪਤਾ, ਪੁਲਿਸ ਨੇ ਮਾਮਲਾ ਦਰਜ ਕਰਕੇ ਕੀਤੀ ਭਾਲ ਸ਼ੁਰੂ। ਤੁਹਾਨੂੰ ਦੱਸਦੇ ਕਿ ਖਬਰ ਤਰਨਤਾਰਨ ਦੀ ਹੈ, ਜਿੱਥੇ ਤਰਨਤਾਰਨ ਦੇ ਵਿੱਚ ਤਿੰਨ ਲੜਕੀਆਂ ਜੋ ਕਿ ਪਿੰਡ ਦੇ ਹੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੀਆਂ ਨੇ ਤੇ ਬੀਤੇ ਦਿਨੀ ਸਕੂਲ ਦੇ ਵਿੱਚੋਂ ਛੁੱਟੀ ਲੈ ਕੇ ਲਾਪਤਾ ਹੋ ਗਈਆਂ ਨੇ ਤੇ ਤਿੰਨੇ ਲੜਕੀਆਂ ਇੱਕੋ ਕਲਾਸ ਦੇ ਵਿੱਚ ਪੜ੍ਹਦੀਆਂ ਨੇ ਤੇ ਬੀਤੇ ਦਿਨੀ 12:30 ਵਜੇ ਸਕੂਲ ਦੇ ਵਿੱਚੋਂ ਮਾਸਟਰ ਨੂੰ ਇਹ ਕਹਿ ਕੇ ਚਲ ਗਈਆਂ ਕਿ ਅਸੀਂ ਜ਼ਰੂਰੀ ਕੰਮ ਜਾਣਾ ਹੈ ਤੇ ਅਰਜੀ ਦੇ ਕੇ ਸਕੂਲ ਦੇ ਵਿੱਚੋਂ ਤਿੰਨੇ ਚਲ ਗਈਆਂ, ਲੇਕਿਨ ਘਰ ਨਹੀਂ ਪਹੁੰਚੀਆਂ। ਤੇ ਜਿਸ ਤੋਂ ਬਾਅਦ ਜਦੋਂ ਘਰ ਨਹੀਂ ਆਈਆਂ ਤਿੰਨੇ ਕੁੜੀਆਂ ਤਾਂ ਪਰਿਵਾਰ ਵਾਲਿਆਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਹੁਣ ਮਾਮਲਾ ਦਰਜ ਕਰਕੇ ਇਹਨਾਂ ਕੁੜੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਸਰਕਾਰੀ ਸਕੂਲ ਆ, ਘਰਾਂ ਤੋਂ 2 ਕੁ ਕਿੱਲੇ ਦੂਰ ਆ, ਤੇ ਤਕਰੀਬਨ 12 ਕੁ ਵਜੇ ਲੜਕੀਆਂ ਨੇ ਸਰਾਂ ਤੋਂ ਛੁੱਟੀ ਲਈ ਆ। ਸਰਾਂ ਨੂੰ ਆ ਕੇ ਪੀੜ ਦਰਦ ਦਾ ਆ ਕੇ ਤੇ ਛੁੱਟੀ ਲਈ ਇਹਨਾਂ ਨੇ।
ਉੱਥੇ ਅਰਜ਼ੀਆਂ ਦਿੱਤੀਆਂ ਸੀ?
ਹਾਂਜੀ।
ਅੱਛਾ ਜੀ।
ਉਹ ਅਰਜ਼ੀਆਂ ਇੱਕ ਤੇ ਦੋਵੇਂ ਇੱਕ ਅਰਜ਼ੀਆਂ ਜਿਹੜੀਆਂ ਦੋ ਅਰਜ਼ੀਆਂ ਇੱਕੇ ਲੜਕੀ ਦੇ ਹੱਥ ਤੇ ਲਿਖੀਆਂ ਤੇ ਇੱਕ ਇੱਕ ਦੇ ਹੱਥ ਤੇ ਲਿਖੀਆਂ।
ਅੱਛਾ ਜੀ।
ਉਹਦੇ ਵਿੱਚ ਇਹ ਗੱਲ ਹੋਈ ਹੈ ਜੀ ਵੀ ਜਦੋਂ ਉਹ ਲੜਕੀਆਂ ਚਲੇ ਗਈਆਂ ਨਾ ਤੇ ਇੱਕ ਸਵਾ ਇੱਕ ਦੇ ਨਾਲ ਸਰ ਨੂੰ ਪਤਾ ਨਹੀਂ ਕਿੰਨੇ ਦੱਸਿਆ ਗਿਆ ਵੀ ਲੜਕੀਆਂ ਇਸ ਰਸਤੇ ਜਾ ਰਹੀਆਂ।
ਕਿੰਨੇ ਤਰੀਕ ਦੀ ਗੱਲ ਹੈ?
ਇਹ 9 ਤਰੀਕ ਦੀ ਜੀ।
ਅੱਛਾ ਜੀ, ਫਿਰ?
ਤੇ ਜਦੋਂ ਦੱਸਿਆ ਗਿਆ ਤੇ ਉਹ ਲੜਕੀਆਂ ਫਿਰ ਜਦੋਂ ਇਹ ਸਰ ਪਿੰਡ ਨੂੰ ਭੱਜਾ ਹੈ ਤੇ ਉਹਨੂੰ ਨਹੀਂ ਗਿਆ, ਜੇ ਉਹਨੂੰ ਜਾਂਦਾ ਤੇ ਸ਼ਾਇਦ ਹੋ ਸਕਦਾ ਵੀ ਲੜਕੀਆਂ ਇਹਦੇ ਹੱਥ ਚ ਆਣ ਕੇ ਤੇ ਫਿਰ ਆਪਦੇ ਟਿਕਾਣੇ ਆ ਜਾਂਦੀਆਂ।
ਅੱਛਾ ਜੀ।
ਤੇ ਲੜਕੀਆਂ ਸਾਡੀਆਂ ਅਜੇ ਤੱਕ ਨਹੀਂ ਲੱਭੀਆਂ ਜੀ।
ਤੇ ਛਾਣਬੀਣ ਕੀਤੀ ਆਸੇ ਪਾਸੇ ਕੋਈ ਰਿਸ਼ਤੇਦਾਰ ਚ ਲਾਗੇ ਬੰਨੇ?
ਅਸੀਂ ਜੀ ਬਹੁਤ ਛਾਣਬੀਣ ਕੀਤੀ, 12-1 ਵਜੇ ਤੱਕ ਅਸੀਂ 9 ਤਰੀਕ ਦੇ ਵਾਲੇ ਦਿਨ ਰਾਤ ਭੱਜੇ ਭੁੱਜੇ ਫਿਰਦੇ ਰਹੇ ਆ, ਨਹੀਂ ਸਾਨੂੰ ਲੜਕੀਆਂ ਮਿਲੀਆਂ।
ਅੱਛਾ। ਤੇ ਕੋਈ ਥਾਣੇ ਤਲਾਹ ਦਿੱਤੀ?
ਹਾਂਜੀ, ਦਿੱਤੀ ਹੈ ਜੀ।
ਤੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
SHO ਕਹਿੰਦੇ ਆ ਸਾਹਿਬ ਉਹਦੇ ਵੀ ਅਸੀਂ ਤੁਹਾਨੂੰ ਤਾਂ ਤੁਸੀਂ ਵੀ ਨਾਲ ਕਰੋ ਆਸਰਾ ਤੇ ਅਸੀਂ ਵੀ ਕਰਦੇ ਹਾਂ, ਤੇ ਦੋਵੇਂ ਧਿਰਾਂ ਦਾ ਇੱਕ ਬਣ ਕੇ ਤੇ ਆਪਾਂ ਭਾਲ ਕਰੀਏ।
ਤੇ ਮੌਕਾ ਵੇਖਣ ਆਇਆ ਸੀ ਤੇ SHO?
ਜੀ।
ਤੇ ਕੀ ਵਿਸ਼ੇ ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਸਾਡੀਆਂ ਲੜਕੀਆਂ ਜਿਹੜੀਆਂ ਅਮਾਲਕ ਆ ਤੇ ਅਮਾਲਕ ਲੜਕੀਆਂ ਨੂੰ ਤੁਹਾਨੂੰ ਪਤਾ ਹੀ ਆ ਵੀ ਕੀ ਕਹਿ ਸਕਦੇ ਆ ਵੀ ਉਹਨਾਂ ਨੂੰ ਅਮਾਲਕ ਲੜਕੀਆਂ ਸਾਡੇ ਹੱਥ ਆ ਜਾਣਗੀਆਂ ਤੇ ਜਿਹੜਾ ਇਹ ਜਾਣੀ ਕਿ ਦੁਸ਼ਮਣ ਆ ਜਿਹੜਾ ਜਿਹਨੇ ਕਿਸੇ ਨੇ ਕਿ ਇਹ ਕਾਰਵਾਈ ਕੀਤੀ ਹੈ, ਕੋਈ ਗੱਲ ਕੀਤੀ ਆ, ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਭਾਈ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ?
ਸ਼ੱਕ ਸਰ ਸਾਨੂੰ ਕੁਝ ਸਮਝ ਨਹੀਂ ਆ ਰਹੀ ਅਜੇ, ਸ਼ੱਕ ਕਿੱਥੇ ਤੇ ਕਹਿ ਸਕਦੇ ਹਾਂ।
ਸਰ ਜੀ ਉੱਥੋਂ ਛੁੱਟੀ ਕਹਿੰਦੇ ਆ ਜਿਹੜੇ ਆਪਣੇ ਸਕੂਲ ਚੋਂ ਮਾਸਟਰਾਂ ਨਾਲ ਅਸੀਂ ਗੱਲਬਾਤ ਕੀਤੀ ਕਿ ਤੇ ਇਹ ਜੀ ਸਰਕਾਰੀ ਸਕੂਲੇ ਪੜ੍ਹਦੀਆਂ।
ਕਿਹੜੇ ਸਕੂਲ ਪੜ੍ਹਦੀ ਹੋ? ਅੱਛਾ ਜੀ।
ਤੇ ਉਹ ਬੱਚੀ ਕਹਿ ਕੇ ਆਈ ਕਿ ਜਿੰਨਾ ਚਿਰ ਮੇਰੇ ਪਾਪਾ ਨਾ ਆਏ, ਓਨਾ ਚਿਰ ਤੁਸੀਂ ਕੀ ਕਰਨਾ ਕਿ ਛੁੱਟੀ ਨਹੀਂ ਦੇਣੀ। ਤੇ ਬੱਚਿਆਂ ਛੁੱਟੀ ਲੈ ਕੇ ਸਰ ਜੀ ਤੇ ਮਤਲਬ ਸਕੂਲੋਂ ਆ ਗਏ ਆ ਤੇ ਘਰੇ ਨਹੀਂ ਪਹੁੰਚੇ, ਉੱਥੋਂ ਹੀ ਛੁੱਟੀ ਲੈ ਕੇ ਤੇ ਉੱਧਰ ਦੀ ਉੱਧਰ ਹੀ ਮਤਲਬ ਘਰੋਂ ਚਲੇ ਗਏ ਆ ਬੱਚੇ।
ਅੱਛਾ, ਤੇ ਕੋਈ ਇਹਦੀ ਥਾਣੇ ਤਲਾਹ ਦਿੱਤੀ ਕੋਈ?
ਹਾਂਜੀ ਸਰ ਜੀ, ਥਾਣੇ ਇਤਲਾਹ ਦਿੱਤੀ ਆ, ਖਾਲੜਾ ਥਾਣਾ ਸਰ ਜੀ।
ਅੱਛਾ, ਤੇ ਹੁਣ ਕੀ ਮਤਲਬ ਵਿਸ਼ਵਾਸ ਦਵਾਇਆ ਤੁਹਾਨੂੰ ਕਿ ਐਸਐਚਓ ਨੇ?
ਸਰ ਜੀ, ਉਹ ਤੇ ਕਹਿੰਦੇ ਵੀ ਤੁਸੀਂ ਵੀ ਕੋਸ਼ਿਸ਼ ਕਰੋ ਤੇ ਨਾਲ ਮਤਲਬ ਅਸੀਂ ਵੀ ਕੋਸ਼ਿਸ਼ ਕਰਾਂਗੇ ਸਰ।
ਅੱਛਾ, ਤੇ ਕਿੰਨੇ ਚਿਰ ਦੀ ਗੱਲ ਹੈ?
ਸਰ ਜੀ, ਇਹ 9 ਤਰੀਕ ਦੀ ਗੱਲ ਹੈ ਜੀ।
ਤੇ ਪਤਾ ਲੱਗਾ ਕੋਈ ਥੋੜਾ ਪਤਾ ਕਿਸੇ ਬੰਨੇ?
ਨਹੀਂ ਸਰ ਜੀ, ਕੋਈ ਪਤਾ ਨਹੀਂ ਲੱਗਾ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਸਰ ਜੀ ਉਹ ਕਰਦੇ ਆ, ਛੋਟੇ ਛੋਟੇ ਬੱਚੇ ਆ, ਕਿਸੇ ਦੀ 12 ਸਾਲ ਉਮਰ ਆ ਸਰ ਜੀ ਤੇ ਕਿਸੇ ਦੀ 10 ਸਾਲ ਆ ਸਰ ਜੀ। ਇਸ ਤਰ੍ਹਾਂ ਕਰਕੇ 12 13 ਸਾਲ ਤੋਂ ਵੱਧ ਨਹੀਂ ਬੱਚੇ ਹੈਗੇ, ਬੇਟੀਆਂ ਬੱਚੇ ਛੋਟੇ ਆ ਸਰ ਜੀ।
ਹੂੰ।
ਇਹ ਤੁਹਾਨੂੰ ਕੀ ਲੱਗਦਾ ਵਾ ਬੱਚਿਆਂ ਦਾ ਵੀ ਤੁਹਾਡੇ ਕੌਣ ਲੈ ਗਿਆ ਉਹਨਾਂ ਨੂੰ ਜਾਂ ਕਿੱਦਾਂ ਕਿੱਥੇ ਚਲੇ ਗਏ ਬੱਚੇ?
ਸਰ ਜੀ, ਇਹ ਕੋਈ ਨਹੀਂ ਪਤਾ ਲੱਗਦਾ, ਨਾ ਤੇ ਸਾਨੂੰ ਕਿਤੇ ਕੋਈ ਸ਼ੱਕ ਆ ਤੇ ਨਾ ਕੋਈ ਇਹੋ ਜਿਹਾ ਨਹੀਂ ਸਾਨੂੰ ਸਰ ਜੀ ਕੋਈ ਲੱਗਦਾ।
ਬੱਚਿਆਂ ਕੋਲ ਮੋਬਾਈਲ ਹੈਗੇ?
ਨਹੀਂ ਸਰ ਜੀ, ਕੋਈ ਫੋਨ ਨਹੀਂ ਹੈਗਾ ਜੀ।